ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅੰਡਾ ਭੁਰਜੀ। ਅੰਡੇ ਭੁਰਜੀ ਲਈ ਆਪਾਂ ਇੱਕ ਟਮਾਟਰ, ਦੋ ਪਿਆਜ਼, ਥੋੜ੍ਹੀ ਹਰੀ ਮਿਰਚਾਂ, ਥੋੜ੍ਹਾ ਲਸਣ ਅਦਰਕ ਕੱਟ ਕੇ ਰੱਖਿਆ ਹੋਇਆ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ, ਉਹ 'ਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਤੇਲ। ਤੇਲ ਨੂੰ ਥੋੜ੍ਹਾ ਗਰਮ ਕਰਾਂਗੇ, ਉਸ 'ਚ ਬਾਅਦ 'ਚ ਐਡ ਕਰਾਂਗੇ ਅਸੀਂ ਜੀਰਾ, ਧਨੀਆ। ਧਨੀਏ ਨੂੰ ਮਾੜਾ ਜਿਹਾ ਭੁੰਨ ਕੇ ਉਹ 'ਚ ਆਪਾਂ ਐਡ ਕਰਾਂਗੇ ਕਟਿਆ ਹੋਇਆ ਲਸਣ, ਅਦਰਕ। ਲਸਣ ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰਨ ਤੋਂ ਬਾਅਦ ਅਸੀਂ ਉਹ 'ਚ ਪਾਵਾਂਗੇ ਇੱਕ ਕਟਿਆ ਹੋਇਆ ਪਿਆਜ਼। ਪਿਆਜ਼ ਨੂੰ ਵੀ ਆਪਾਂ ਹਲਕਾ ਗੋਲਡਨ ਬਰਾਊਨ ਕਰਾਂਗੇ। ਹੁਣ ਅਸੀਂ ਐਡ ਕਰਾਂਗੇ ਕਟੀ ਹੋਈ ਮਿਰਚ। ਥੋੜ੍ਹਾ ਜਿਹਾ ਆਪਾਂ ਐਡ ਕਰਾਂਗੇ ਨਮਕ ਸਵਾਦ ਅਨੁਸਾਰ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਸਭ ਨੂੰ ਅੱਛੀ ਤਰ੍ਹਾਂ ਮਿਕਸ ਵੈਲ ਕਰਾਂਗੇ। ਜਦੋਂ ਤੱਕ ਸਾਡੇ ਪਿਆਜ਼ ਗੋਲਡਨ ਬਰਾਊਨ ਨਹੀਂ ਹੁੰਦੇ, ਉਸ ਤੋਂ ਬਾਅਦ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹੀ ਜਿਹੀ ਵਾਈਟ ਪੇਪਰ ਮਿਰਚ। ਇਨ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮਸਾਲੇ ਸਾਡੇ ਚੰਗੀ ਤਰ੍ਹਾਂ ਭੁੱਜ ਜਾਣਗੇ। ਹੁਣ ਆਪਾਂ ਐਡ ਕਰਾਂਗੇ ਇਹ 'ਚ ਕਟਿਆ ਹੋਇਆ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਪਿਆਜ਼ ਵਿੱਚ ਮਿਕਸ ਵੈਲ ਕਰਾਂਗੇ। ਟਮਾਟਰ ਨੂੰ ਚੰਗੀ ਤਰ੍ਹਾਂ ਮੈਲਟ ਕਰਨ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ ਅੰਡੇ, ਭੰਨਾਂਗੇ। ਅੰਡੇ ਤੋੜਨ ਤੋਂ ਬਾਅਦ ਅਸੀਂ ਦੋ ਅੰਡੇ ਲਏ ਆ, ਕਿਉਂਕਿ ਮੈਂ ਇਕੱਲਾ ਹੀ ਹੁੰਨਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਜਦ ਤੱਕ ਅਸੀਂ ਮਿਕਸ ਕਰਾਂਗੇ, ਜਦ ਤੱਕ ਇਹ ਭੁਰਜੀ ਨਹੀਂ ਬਣ ਜਾਂਦੀ। ਲੋ ਜੀ, ਸਾਡੀ ਭੁਰਜੀ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਟੇਸਟ ਕਰਾਂਗੇ। Thank you for watching my video. Also, you can search my YouTube channel.
ਲੋ ਜੀ, ਸਾਡੀ ਅੰਡਾ ਭੁਰਜੀ ਹੋ ਗਈ ਤਿਆਰ। Thank you for watching my video. Like, share, comment ਜ਼ਰੂਰ ਕਰਿਓ।